ਬੜੀ ਦੁੱਖ ਵਾਲੀ ਗੱਲ ਹੈ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੱਲੋਂ ਬਣਾਈਆਂ ਗਈਆਂ ਇਮਾਰਤਾਂ ਦਾ ਬੁਰਾ ਹਾਲ ਵਾ। ਨੀਹਾਂ ਦੇ ਵਿੱਚ ਛੋਟੇ ਛੋਟੇ ਮੰਦਰ ਬਣਾ ਦਿੱਤੇ ਗਏ ਨੇ। ਸਿੱਧੇ ਤੌਰ 'ਤੇ ਕਹੀਏ ਕਿ ਇਮਾਰਤ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਇਮਾਰਤ ਗੁਰਦੁਆਰਾ ਕੰਗਣ ਘਾਟ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਗੰਗਾ ਦੇ ਵਿੱਚ ਕੰਗਣ ਸੁੱਟੇ ਸਨ। ਇਹ ਗੁਰਦੁਆਰਾ ਸਾਹਿਬ ਤਖਤ ਸ੍ਰੀ Patna Sahib ਤੋਂ ਕੁਛ ਹੀ ਦੂਰੀ 'ਤੇ ਹੈ। ਤੁਸੀਂ ਵੇਖ ਸਕਦੇ ਜੋ ਇਮਾਰਤ ਦੇ ਵਿੱਚ ਹੀ ਮੰਦਰ ਬਣਾ ਦਿੱਤੇ ਗਏ ਨੇ। ਆ ਸਾਹਮਣੇ ਇਹ ਵੀ ਮੰਦਰ ਹੈ, ਜਿਹਨੂੰ ਤਾਲਾ ਲੱਗਾ ਹੋਇਆ ਵਾ। ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵਾ। ਇਹ ਸਾਰੀ ਇਮਾਰਤ ਸਿੱਖ ਰਾਜ ਦੇ ਸਮੇਂ ਬਣੀ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਿੰਘ ਨੇ ਜਦੋਂ ਇੱਧਰ Patna Sahib ਵਿੱਚ ਗੁਰਦੁਆਰਾ ਸਾਹਿਬਾਨਾਂ ਦੀਆਂ ਸੇਵਾਵਾਂ ਕਰਵਾਈਆਂ ਸੀ, ਉਦੋਂ ਉਹਨਾਂ ਨੇ ਬਣਵਾਈ ਸੀ। ਗੁਰਦੁਆਰੇ ਵਿੱਚ ਕੋਈ ਸਾਫ਼ ਸਫਾਈ ਦਾ ਕੋਈ ਨਾਂ ਨਹੀਂ ਆ ਅਤੇ ਨਾ ਗੁਰੂ ਗ੍ਰੰਥ ਸਾਹਿਬ ਜੀ ਦਾ ਸੁਖਾਸਨ ਹੁੰਦਾ ਹੈ।
ਤੇ ਜੇ ਇਹ ਵੀ ਮਹਾਰਾਜ ਸਰੂਪ ਆ, ਗੱਲ ਤੇ ਇੱਕੋ ਹੀ ਆ।
ਇਹ ਸਿੰਘਾਂ ਨੇ ਸੰਗਤਾਂ ਨੇ ਇਤਰਾਜ਼ ਵੀ ਕੀਤਾ ਸੀ।
ਜੇ ਇੱਥੇ ਜੇ ਇੱਥੇ ਮਹਾਰਾਜ ਦੀ ਅਦਬ ਨਹੀਂ ਹੋ ਰਿਹਾ ਤੇ ਉੱਥੇ ਹੋ ਰਿਹਾ, ਤੇ ਇਹਦਾ ਫਿਰ ਕੌਣ ਜ਼ਿੰਮੇਦਾਰ ਹੈ? ਸੁਖਾਸਨ ਉੱਥੇ ਹੋ ਰਿਹਾ, ਇੱਥੇ ਵੀ ਹੋਣਾ ਚਾਹੀਦਾ ਨਾ, ਗੱਲ ਤੇ ਆ ਆ।
ਇੱਥੇ ਮਸਲਾ ਇਹ ਹੈ ਕਿ ਪਿੱਛੇ ਸੱਚਖੰਡ ਜੋਗੀ ਜਗ੍ਹਾ ਹੈਗੀ ਆ, ਪਰ ਉਸ ਜਗ੍ਹਾ ਦੇ ਵਿੱਚ ਕੂੜ ਕਬਾੜ ਸੁੱਟਿਆ ਹੋਇਆ, ਜਿਵੇਂ ਚਾਦਰਾਂ ਤੁਸੀਂ ਵੇਖ ਸਕਦੇ ਜੋ, ਸਾਰਾ ਕੁਛ ਖਿਲਾਰਿਆ ਹੋਇਆ, ਪਰ ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਵਾ ਸੁਖਾਸਨ ਨਹੀਂ ਹੁੰਦਾ, ਪ੍ਰਕਾਸ਼ ਹੀ ਰਹਿਣ ਦਿੱਤਾ ਜਾਂਦਾ, ਨਾ ਨਿਤਨੇਮ ਹੁੰਦਾ ਹੈ। ਕਮੇਟੀ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਨਾ ਇਮਾਰਤ ਵੱਲੇ ਅਤੇ ਨਾ ਗੁਰੂ ਸਾਹਿਬ ਜੀ ਦੀ ਸੇਵਾ ਵੱਲੇ। ਸੋ ਇਹ ਪੁਰਾਣੀ ਇਮਾਰਤ ਹੈ, ਬੁਰੇ ਹਾਲ ਨੇ। ਦੂਜੇ ਪਾਸੇ ਤੁਸੀਂ ਵੇਖ ਸਕਦੇ ਜੋ, ਤੁਹਾਨੂੰ ਵਿਖਾਉਣਾ ਵਾ, ਇਸ ਇਮਾਰਤ ਦੇ ਦੂਜੀ ਸਾਈਡ 'ਤੇ ਨਵਾਂ ਗੁਰਦੁਆਰਾ ਸਾਹਿਬ ਬਣਾ ਦਿੱਤਾ ਗਿਆ। ਇਹ ਵੀ ਗੁਰਦੁਆਰਾ ਕੰਗਣ ਘਾਟ ਹੈ। ਨਵੀਂ ਇਮਾਰਤ ਬਣਾ ਦਿੱਤੀ ਗਈ, ਪਰ ਪੁਰਾਣੀ ਦੀ ਕੋਈ ਵੀ ਸੇਵਾ ਸੰਭਾਲ ਨਹੀਂ ਹੋ ਰਹੀ। ਇਸ ਕਰਕੇ ਸਿੰਘਾਂ ਨੇ, ਇੱਥੋਂ ਦੀ ਸੰਗਤਾਂ ਨੇ, ਜਿਹੜੀ ਸਾਡੀ ਇੱਥੋਂ ਸੰਗਤ ਗਈ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਚੱਜ ਨਾਲ ਸੇਵਾ ਨਹੀਂ ਕਰਦੇ, ਚੱਜ ਨਾਲ ਸੇਵਾਵਾਂ ਨਹੀਂ ਨਿਭਾਉਂਦੇ, ਨਾ ਇਮਾਰਤ ਦੀ ਅਤੇ ਨਾ ਗੁਰੂ ਸਾਹਿਬ ਜੀ ਦੀ। ਸੋ ਮੈਨੇਜਰ ਨੇ ਇਹ ਕਿਹਾ ਕਿ ਅਸੀਂ ਅੱਗੇ ਤੋਂ ਧਿਆਨ ਦੇਵਾਂਗੇ, ਵੇਖੋ ਦੁਬਾਰਾ ਧਿਆਨ ਦਿੰਦੇ ਜਾਂ ਨਹੀਂ ਦਿੰਦੇ। ਪਰ ਸਾਰੀ ਸੰਗਤ ਨੂੰ ਬੇਨਤੀ, ਜਦੋਂ ਵੀ ਤੁਸੀਂ ਜਾਓ, ਪੁਰਾਣਾ ਗੁਰਦੁਆਰਾ ਜਿਹੜਾ ਕੰਗਣ ਘਾਟ ਹੈ, ਇੱਥੇ ਜ਼ਰੂਰ ਜਾ ਕੇ ਦਰਸ਼ਨ ਕਰਿਓ। ਇਹ ਵੇਖਿਓ ਕਿ ਇੱਥੇ ਚੱਜ ਨਾਲ ਸੇਵਾ ਹੋਣ ਦੀ ਜਾਂ ਨਹੀਂ ਹੋਣ ਦੀ, ਥੋੜ੍ਹੀ ਜਿਹੀ ਆਪਣੀ ਜ਼ਿੰਮੇਵਾਰੀ ਨਾਲ। ਸੋ ਵੀਡੀਓ ਜ਼ਰੂਰ ਅੱਗੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।